ਗੁਰਾਇਆ ਬਾਜ਼ਾਰ ਵਿੱਚ ਉਸ ਸਮੇਂ ਹੰਗਾਮਾ ਦੇਖਣ ਨੂੰ ਮਿਲਿਆ, ਜਦੋਂ ਵਿਦੇਸ਼ ਤੋਂ ਆਈਆਂ ਦੋ ਮਹਿਲਾਵਾਂ ਜਦੋਂ ਦੁਕਾਨ ਅੰਦਰ ਸ਼ਾਪਿੰਗ ਕਰ ਰਹੀਆਂ ਸਨ ਤਾਂ 3 ਲੁਟੇਰੀਆਂ ਨੇ ਮਹਿਲਾਵਾਂ ਦਾ ਪਰਸ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੌਕੇ ਤੇ ਹੀ ਫੜੀਆਂ ਗਈਆਂ। ਇਸ ਮਾਮਲੇ ਨੂੰ ਲੈ ਕੇ ਬਾਜ਼ਾਰ ਵਿੱਚ ਕਾਫੀ ਹੰਗਾਮਾ ਹੋਇਆ ਤੇ ਆਲੇ ਦੁਆਲੇ ਲੋਕ ਇਕੱਠੇ ਹੋ ਗਏ ਅਤੇ ਉਕਤ ਲੁਟੇਰੀਆਂ ਨੇ ਵਿਦੇਸ਼ੀ ਮਹਿਲਾਵਾਂ ਅਤੇ ਦੁਕਾਨਦਾਰਾਂ ਤੋਂ ਹੱਥ ਜੋੜ ਕੇ ਮਾਫੀ ਮੰਗ ਕੇ ਆਪਣੀ ਜਾਨ ਛੁਡਵਾਈ ਅਤੇ ਅੱਗੇ ਤੋਂ ਅਜਿਹੀ ਹਰਕਤ ਨਾ ਕਰਨ ਦੀ ਸਹੁੰ ਖਾਧੀ। ਉਧਰ ਦੁਕਾਨਦਾਰ ਨੇ ਦੱਸਿਆ ਹੈ ਕਿ ਬਾਜ਼ਾਰ ਵਿੱਚ ਅਕਸਰ ਹੀ ਇਹੋ ਜਿਹੇ ਲੁਟੇਰੀਆਂ ਦਾ ਲੋਕ ਸ਼ਿਕਾਰ ਹੋ ਰਹੇ ਹਨ। ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਹਨਾਂ ਨੂੰ ਸਬਕ ਸਿਖਾਇਆ ਜਾਵੇ।
ਮਹਾਰਾਜਾ ਕਲੋਥ ਸਟੋਰ ਇੱਥੇ ਜਿਹੜਾ ਅਸੀਂ ਜਿੱਥੇ ਖੜੇ ਆ, ਇੱਥੇ NRI customer ਬੈਠੇ ਸੀ, ਲੇਡੀਜ਼। ਤਿੰਨ ਔਰਤਾਂ ਆਈਆਂ, ਉਹ ਫਿਲੌਰ ਦੀਆਂ ਦੱਸਦੀਆਂ ਸੀ ਆਪਣੇ ਆਪ ਨੂੰ। ਉਹਨਾਂ ਨੇ NRI ਦੇ ਉਹਨਾਂ ਦੇ ਲਿਫਾਫੇ 'ਚੋਂ ਪਰਸ ਕੱਢਣ ਦੀ ਕੋਸ਼ਿਸ਼ ਕੀਤੀ। ਦਰਸ਼ਨ ਲਾਲ ਜੀ ਜਿਹੜੇ ਦੁਕਾਨ ਦੇ ਮਾਲਕ ਹੈ, ਉਹਨਾਂ ਨੇ ਦੇਖ ਲਿਆ। ਇਹਨੀ ਰੌਲਾ ਪਾਇਆ ਤਾਂ ਦੌੜ ਗਈਆਂ, ਫੜ ਕੇ ਲੈਂਦੀਆਂ ਸੀ। ਉਹਨਾਂ ਦੇ ਨਾਲ ਅਸੀਂ 25-30 ਮਿੰਟ ਘੁਲਦੇ ਰਹੇ ਇੱਥੇ, 25-30 ਮਿੰਟ ਉਹਨਾਂ ਨੂੰ ਕੋਸ਼ਿਸ਼ ਕਰਦੇ ਰਹੇ ਰੋਕ ਕੇ ਰੱਖਣ ਦੀ। ਅਸੀਂ ਪੁਲਿਸ ਨੂੰ ਕਾਲ ਕੀਤੀ, ਅੱਧਾ ਘੰਟਾ, ਪੌਣਾ ਘੰਟਾ, ਘੰਟਾ ਤੱਕ ਵੀ ਪੁਲਿਸ ਦਾ ਕੋਈ ਮੁਲਾਜ਼ਮ ਸਾਡੇ ਇੱਥੇ ਨਹੀਂ ਪਹੁੰਚਿਆ। ਮੈਂ ਇਹੀ ਗੱਲ ਕਰਦਾ, ਜੇ ਉਹ ਚੋਰੀ ਕਰਕੇ ਦੌੜ ਜਾਂਦੀਆਂ, ਫੇਰ ਪੁਲਿਸ ਪ੍ਰਸ਼ਾਸਨ ਨੇ ਕੈਮਰੇ ਵੀ ਫੋਲਣੇ ਸੀ, ਬਾਜ਼ਾਰ ਦੀ ਲੋਕੇਸ਼ਨ ਦੇਖਣੀ ਸੀ, ਕਿੱਧਰ ਗਈਆਂ, ਉਹ ਕਿੱਦਾਂ ਦੇ ਕੱਪੜੇ ਸੀ, ਕੌਣ ਸੀ। ਜਦ ਕਿ ਅਸੀਂ ਖੁਦ 20-25 ਮਿੰਟ, 30, ਅੱਧਾ ਘੰਟਾ ਉੱਥੇ ਇਹਨਾਂ ਨਾਲ ਪ੍ਰਯਾਸ ਕਰਦੇ ਰਹੇ, ਪਰ ਸਾਨੂੰ ਇਸ ਗੱਲ ਦੀ ਬੜੀ ਸ਼ਰਮ ਮਹਿਸੂਸ ਹੋਈ, ਬੜੀ ਇਸ ਘਾਟਾ ਮਹਿਸੂਸ ਹੋਇਆ ਵੀ ਸਾਡਾ ਜਿਹੜਾ ਪ੍ਰਯਾਸ ਸਾਰਾ ਵਿਫਲ ਗਿਆ। ਇੱਥੇ ਬੜਾ ਡਰ ਦਾ ਮਾਹੌਲ ਬਣਿਆ ਪੰਜਾਬ ਦੇ ਅੰਦਰ, ਥਾਂ ਥਾਂ ਤੇ ਲੁੱਟਾਂ ਖੋਹਾਂ। ਅੱਜ ਦਿਨ ਦਿਹਾੜੇ ਸ਼ਰੇਆਮ ਆਹ ਕਾਂਡ ਹੋਇਆ। ਅਸੀਂ ਮੁਲਜ਼ਮ ਫੜੇ, ਉਹ ਦੌੜ ਗਏ। ਇਹਦਾ ਕਸੂਰਵਾਰ ਕੌਣ ਹੈ? ਇਹਦਾ ਜਵਾਬਦੇਹ ਕੌਣ ਹੈ? ਅਸੀਂ ਇਸ ਗੱਲ ਨੂੰ ਪੁੱਛਦੇ ਹਾਂ।